ਕਿਸਾਨਾਂ ਨੇ ਸਰਕਾਰ ਦੇ ਨਾਲ ਮੀਟਿੰਗ ਕੀਤੀ ਸੀ, ਪਰ ਉਹ ਮੀਟਿੰਗ ਬੇਸਿੱਟਾ ਨਿਕਲੀ, ਜਿਸ ਤੋਂ ਬਾਅਦ ਕਿਸਾਨਾਂ ਨੇ ਇਹ ਗੱਲ ਆਖ ਦਿੱਤੀ ਕਿ ਹੁਣ ਦਿੱਲੀ ਜਾਣਾ ਤੈਅ ਹੈ। ਹਰਿਆਣਾ ਸਰਕਾਰ ਦੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਦੂਜੇ ਪਾਸੇ ਕਿਸਾਨਾਂ ਨੇ ਵੀ ਕੂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਹੌਲੀ ਹੌਲੀ ਇੱਕਾ ਦੁੱਕਾ ਟਰੈਕਟਰ ਅੱਜ ਸਵੇਰੇ ਤੜਕੇ ਤੋਂ ਹੀ ਪਹੁੰਚਣੇ ਸ਼ੁਰੂ ਹੋ ਗਏ ਨੇ ਸ਼ੰਭੂ ਬੈਰੀਅਰ ਦੇ ਉੱਪਰ। ਅਸੀਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਧੁੰਦ ਬਹੁਤ ਜ਼ਿਆਦਾ ਹੈ, ਠੰਡ ਬਹੁਤ ਜ਼ਿਆਦਾ ਹੈ, ਪਰ ਫਿਰ ਵੀ ਕਿਸਾਨਾਂ ਦਾ ਜਿਹੜਾ ਗੁੱਸਾ ਹੈ ਜਾਂ ਕਹਿ ਲਓ ਕਿ ਕਿਸਾਨਾਂ ਨੇ ਆਪਣੇ ਜਿਹੜਾ ਪ੍ਰਦਰਸ਼ਨ ਦਾ ਸਮਾਂ ਦਿੱਤਾ ਹੋਇਆ, ਉਸ ਸਮੇਂ ਤੋਂ ਪਹਿਲਾਂ ਹੀ ਕਿਸਾਨ ਪਹੁੰਚਣੇ ਹੌਲੀ-ਹੌਲੀ ਸ਼ੁਰੂ ਹੋ ਗਏ ਆ। ਵਿਜ਼ੀਬਿਲਟੀ ਮਹਿਜ਼ ਸੌ ਮੀਟਰ ਦੀ ਹੈ, ਵਿਜ਼ੀਬਿਲਟੀ ਸੌ ਮੀਟਰ ਦੀ ਹੈ, ਪਰ ਫਿਰ ਵੀ ਕਿਸਾਨਾਂ ਦੇ ਵੱਲੋਂ ਹੌਲੀ-ਹੌਲੀ ਆਪਣੀਆਂ ਟਰਾਲੀਆਂ ਸ਼ੰਭੂ ਬੈਰੀਅਰ ਦੇ ਉੱਪਰ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਹਾਲਾਂਕਿ ਦਸ ਵਜੇ ਦਾ ਸਮਾਂ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ ਹੈ, ਪਰ ਫਿਰ ਵੀ ਕਿਸਾਨ ਹੌਲੀ-ਹੌਲੀ ਕਰਕੇ ਪਹਿਲਾਂ ਹੀ ਪਹੁੰਚਣੇ ਸ਼ੁਰੂ ਹੋ ਗਏ। ਕਈ ਟਰਾਲੀਆਂ ਤਾਂ ਰਾਤ ਨੂੰ ਵੀ ਆਉਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਪਰ ਪੰਜਾਬ ਪੁਲਿਸ ਦੇ ਨਾਕੇ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਕਿਉਂਕਿ ਉਸ ਸਮੇਂ ਮੀਟਿੰਗ ਚੱਲ ਰਹੀ ਸੀ। ਮੀਟਿੰਗ ਦੇਰ ਰਾਤ ਖਤਮ ਹੋਈ, ਜਿਸ ਤੋਂ ਬਾਅਦ ਫੈਸਲਾ ਕੀਤਾ ਗਿਆ ਕਿ ਹੁਣ ਅੱਜ ਸਵੇਰੇ ਦਸ ਵਜੇ ਕੂਚ ਕਰਨੀ ਹੀ ਕਰਨੀ ਆ। ਤਾਂ ਉਸ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਸ਼ੰਭੂ ਬੈਰੀਅਰ ਦੀਆਂ ਦਿਖਾ ਰਹੇ ਹਾਂ ਕਿ ਬਿਲਕੁਲ ਜਿੱਥੇ ਪੁਲ ਸ਼ੁਰੂ ਹੁੰਦਾ ਉਸੇ ਜਗ੍ਹਾ ਦੇ ਉੱਪਰ ਅਸੀਂ ਮੌਜੂਦ ਹਾਂ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ, ਅਜੇ ਕੁਝ ਵੀ ਦਿਸ ਨਹੀਂ ਰਿਹਾ, ਪਰ ਫਿਰ ਵੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਤੜਕਸਾਰ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾਣ। ਇਹ ਸੜਕਾਂ ਇਸ ਵੇਲੇ ਤੇ ਤੁਹਾਨੂੰ ਸੁੰਨੀਆਂ ਨਜ਼ਰ ਆ ਰਹੀਆਂ ਨੇ, ਪਰ ਇਹਨਾਂ ਸੜਕਾਂ ਦੇ ਉੱਪਰ ਅੱਜ ਕਿਹੜੇ-ਕਿਹੜੇ ਭਾਣੇ ਵਰਤਨੇ ਨੇ, ਕਿਵੇਂ-ਕਿਵੇਂ ਸਰਕਾਰ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇਗੀ, ਇਹ ਤੁਹਾਨੂੰ ਇਹਨਾਂ ਸੜਕਾਂ ਦੇ ਉੱਪਰ ਅੱਜ ਦੇਖਣ ਨੂੰ ਮਿਲਣਾ। ਤਾਂ ਤਸਵੀਰ ਬਹੁਤ ਠੰਡੀ ਹੈ ਇਸ ਵੇਲੇ, ਪਰ ਇਹ ਠੰਡੀ ਤਸਵੀਰ ਗਰਮੀ ਦਾ ਜਿਹੜਾ ਅੰਦਾਜ਼ਾ ਹੈ ਉਹ ਤੁਸੀਂ ਲਗਾ ਲਓ ਕਿ ਹੁਣੇ ਕੁਝ ਸਮੇਂ ਬਾਅਦ ਹੀ ਜਿਹੜੀਆਂ ਤਸਵੀਰਾਂ ਨੇ ਉਹ ਇਸ ਸੜਕ ਤੋਂ ਬਦਲ ਜਾਣਗੀਆਂ। ਤਾਂ ਇਹ ਦੇਖੋ ਕਿ ਪਾਣੀਪਤ ਅੰਬਾਲਾ ਕੈਂਟ ਦੇ ਬੋਰਡ ਇੱਥੇ ਲੱਗੇ ਹੋਏ ਨੇ। ਤਾਂ ਇਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਸ਼ੰਭੂ ਬੈਰੀਅਰ ਦੇ ਉੱਪਰ ਪਹੁੰਚਣ ਦੀ ਹੌਲੀ-ਹੌਲੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸਰਕਾਰ ਦੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਦੂਜੇ ਪਾਸੇ ਕਿਸਾਨਾਂ ਨੇ ਵੀ ਕੂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਹੌਲੀ-ਹੌਲੀ ਇੱਕਾ ਦੁੱਕਾ ਟਰੈਕਟਰ ਅੱਜ ਸਵੇਰੇ ਤੜਕੇ ਤੋਂ ਹੀ ਪਹੁੰਚਣੇ ਸ਼ੁਰੂ ਹੋ ਗਏ ਨੇ ਸ਼ੰਭੂ ਬੈਰੀਅਰ ਦੇ ਉੱਪਰ। ਅਸੀਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਧੁੰਦ ਬਹੁਤ ਜ਼ਿਆਦਾ ਹੈ, ਠੰਡ ਬਹੁਤ ਜ਼ਿਆਦਾ ਹੈ, ਪਰ ਫਿਰ ਵੀ ਕਿਸਾਨਾਂ ਦਾ ਜਿਹੜਾ ਗੁੱਸਾ ਹੈ ਜਾਂ ਕਹਿ ਲਓ ਕਿ ਕਿਸਾਨਾਂ ਨੇ ਆਪਣੇ ਜਿਹੜਾ ਪ੍ਰਦਰਸ਼ਨ ਦਾ ਸਮਾਂ ਦਿੱਤਾ ਹੋਇਆ, ਉਸ ਸਮੇਂ ਤੋਂ ਪਹਿਲਾਂ ਹੀ ਕਿਸਾਨ ਪਹੁੰਚਣੇ ਹੌਲੀ-ਹੌਲੀ ਸ਼ੁਰੂ ਹੋ ਗਏ ਆ। ਵਿਜ਼ੀਬਿਲਟੀ ਮਹਿਜ਼ ਸੌ ਮੀਟਰ ਦੀ ਹੈ, ਵਿਜ਼ੀਬਿਲਟੀ ਸੌ ਮੀਟਰ ਦੀ ਹੈ, ਪਰ ਫਿਰ ਵੀ ਕਿਸਾਨਾਂ ਦੇ ਵੱਲੋਂ ਹੌਲੀ-ਹੌਲੀ ਆਪਣੀਆਂ ਟਰਾਲੀਆਂ ਸ਼ੰਭੂ ਬੈਰੀਅਰ ਦੇ ਉੱਪਰ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਹਾਲਾਂਕਿ ਦਸ ਵਜੇ ਦਾ ਸਮਾਂ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ ਹੈ, ਪਰ ਫਿਰ ਵੀ ਕਿਸਾਨ ਹੌਲੀ-ਹੌਲੀ ਕਰਕੇ ਪਹਿਲਾਂ ਹੀ ਪਹੁੰਚਣੇ ਸ਼ੁਰੂ ਹੋ ਗਏ। ਕਈ ਟਰਾਲੀਆਂ ਤਾਂ ਰਾਤ ਨੂੰ ਵੀ ਆਉਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਪਰ ਪੰਜਾਬ ਪੁਲਿਸ ਦੇ ਨਾਕੇ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਕਿਉਂਕਿ ਉਸ ਸਮੇਂ ਮੀਟਿੰਗ ਚੱਲ ਰਹੀ ਸੀ। ਮੀਟਿੰਗ ਦੇਰ ਰਾਤ ਖਤਮ ਹੋਈ, ਜਿਸ ਤੋਂ ਬਾਅਦ ਫੈਸਲਾ ਕੀਤਾ ਗਿਆ ਕਿ ਹੁਣ ਅੱਜ ਸਵੇਰੇ ਦਸ ਵਜੇ ਕੂਚ ਕਰਨੀ ਹੀ ਕਰਨੀ ਆ। ਤਾਂ ਉਸ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਸ਼ੰਭੂ ਬੈਰੀਅਰ ਦੀਆਂ ਦਿਖਾ ਰਹੇ ਹਾਂ ਕਿ ਬਿਲਕੁਲ ਜਿੱਥੇ ਪੁਲ ਸ਼ੁਰੂ ਹੁੰਦਾ ਉਸੇ ਜਗ੍ਹਾ ਦੇ ਉੱਪਰ ਅਸੀਂ ਮੌਜੂਦ ਹਾਂ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ, ਅਜੇ ਕੁਝ ਵੀ ਦਿਸ ਨਹੀਂ ਰਿਹਾ, ਪਰ ਫਿਰ ਵੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਤੜਕਸਾਰ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈਆਂ ਜਾਣ। ਇਹ ਸੜਕਾਂ ਇਸ ਵੇਲੇ ਤੇ ਤੁਹਾਨੂੰ ਸੁੰਨੀਆਂ ਨਜ਼ਰ ਆ ਰਹੀਆਂ ਨੇ, ਪਰ ਇਹਨਾਂ ਸੜਕਾਂ ਦੇ ਉੱਪਰ ਅੱਜ ਕਿਹੜੇ-ਕਿਹੜੇ ਭਾਣੇ ਵਰਤਨੇ ਨੇ, ਕਿਵੇਂ-ਕਿਵੇਂ ਸਰਕਾਰ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇਗੀ, ਇਹ ਤੁਹਾਨੂੰ ਇਹਨਾਂ ਸੜਕਾਂ ਦੇ ਉੱਪਰ ਅੱਜ ਦੇਖਣ ਨੂੰ ਮਿਲਣਾ। ਤਾਂ ਤਸਵੀਰ ਬਹੁਤ ਠੰਡੀ ਹੈ ਇਸ ਵੇਲੇ, ਪਰ ਇਹ ਠੰਡੀ ਤਸਵੀਰ ਗਰਮੀ ਦਾ ਜਿਹੜਾ ਅੰਦਾਜ਼ਾ ਹੈ ਉਹ ਤੁਸੀਂ ਲਗਾ ਲਓ ਕਿ ਹੁਣੇ ਕੁਝ ਸਮੇਂ ਬਾਅਦ ਹੀ ਜਿਹੜੀਆਂ ਤਸਵੀਰਾਂ ਨੇ ਉਹ ਇਸ ਸੜਕ ਤੋਂ ਬਦਲ ਜਾਣਗੀਆਂ। ਤਾਂ ਇਹ ਦੇਖੋ ਕਿ ਪਾਣੀਪਤ ਅੰਬਾਲਾ ਕੈਂਟ ਦੇ ਬੋਰਡ ਇੱਥੇ ਲੱਗੇ ਹੋਏ ਨੇ। ਤਾਂ ਇਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਸ਼ੰਭੂ ਬੈਰੀਅਰ ਦੇ ਉੱਪਰ ਪਹੁੰਚਣ ਦੀ ਹੌਲੀ-ਹੌਲੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਅਤੇ ਕੁਝ ਸਮੇਂ ਬਾਅਦ ਮਾਹੌਲ ਕਿਵੇਂ ਦਾ ਰਹਿਣ ਵਾਲਾ ਉਹ ਤੁਹਾਨੂੰ ਅਸੀਂ ਲਗਾਤਾਰ ਦਿਖਾਉਂਦੇ ਰਹਾਂਗੇ। ਤੁਸੀਂ ਜੁੜੇ ਰਹੋ ਡੇਲੀ ਪੋਸਟ ਦੇ ਨਾਲ। ਧੰਨਵਾਦ।